ਹੋ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਖੁਸ਼ੀ ਦਾ ਦਿਨ ਹੈ। ਕਾਲੀਧਾਰ ਬਟਾਲੀਅਨ ਦੀ ਟੀਮ ਸਾਡੇ ਬਹੁਤ ਹੀ ਸਤਿਕਾਰਯੋਗ ਮਹਾਨ ਸ਼ਖਸੀਅਤ ਕੈਪਟਨ ਗੁਰਦਾਸ ਸਿੰਘ ਜੀ ਦੇ ਗ੍ਰਹਿ ਵਿਖੇ।
ਹੋ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਖੁਸ਼ੀ ਦਾ ਦਿਨ ਹੈ। ਕਾਲੀਧਾਰ ਬਟਾਲੀਅਨ ਦੀ ਟੀਮ ਸਾਡੇ ਬਹੁਤ ਹੀ ਸਤਿਕਾਰਯੋਗ ਮਹਾਨ ਸ਼ਖਸੀਅਤ ਕੈਪਟਨ ਗੁਰਦਾਸ ਸਿੰਘ ਜੀ ਦੇ ਗ੍ਰਹਿ ਵਿਖੇ ਪਹੁੰਚੀ ਹੈ ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਹਿਬ ਬਹਾਦਰ ਬਹੁਤ ਗਰੀਬ ਪਰਿਵਾਰ ਦੇ ਵਿੱਚੋਂ ਉੱਠ ਕੇ ਆਰਮੀ ਦੇ ਵਿੱਚ ਭਰਤੀ ਹੋਏ ਤੇ ਆਰਮੀ ਦੇ ਵਿੱਚ ਇੱਕ ਬਹੁਤ ਲੰਮੀ ਸਰਵਿਸ ਕਰਕੇ ਤੇ ਇੱਕ ਅਫਸਰ ਰੈਂਕ ਦੇ ਵਿੱਚੋਂ ਰਿਟਾਇਰਮੈਂਟ ਹੋਏ ਆ ਤੇ ਅੱਜ ਵੀ ਪਰਮਾਤਮਾ ਦੀ ਬੜੀ ਕਿਰਪਾ, ਜਿਨ੍ਹਾਂ ਦੀ ਸਿਹਤ ਠੀਕ ਠਾਕ ਹੈ। ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਹਾਂਜੀ ਸਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਸਰ? ਬਹੁਤ ਵਧੀਆ।
ਹਾਂ, ਠੀਕ ਹੈ, ਬਹੁਤ ਵਧੀਆ।
ਸਾਰਿਆਂ ਤੋਂ ਪਹਿਲਾਂ ਤਾਂ ਕਾਲੀਧਾਰ ਬਟਾਲੀਅਨ ਰੇਜ਼ਿੰਗ ਡੇ ਮਨਾਉਣ ਵਾਸਤੇ ਜਾ ਰਹੀ ਹੈ ਆਪਣਾ, ਜਿਹਦੇ ਵਿੱਚ ਆਪਣੀ ਬਟਾਲੀਅਨ ਦੇ ਵਾਰ ਹੀਰੋ ਤੇ ਵੀਰ ਨਾਰੀਆਂ, ਉਹਨਾਂ ਨੂੰ ਸਨਮਾਨਿਤ ਕਰਨ ਦਾ ਜਿਹੜਾ ਸਮਾਰੋਹ ਹੈ ਤੇ ਅਕਤੂਬਰ ਦੇ ਵਿੱਚ ਆਏਗਾ। ਤੁਹਾਨੂੰ ਉਹਦੇ ਵਾਸਤੇ ਬੜਾ ਸਪੈਸ਼ਲ ਸੱਦਾ ਜੀ ਤੇ ਪਰਿਵਾਰ ਸਮੇਤ ਜ਼ਰੂਰ ਆਉਣਾ।
ਠੀਕ ਜੀ।
ਤੇ ਸਭ ਤੋਂ ਪਹਿਲਾਂ ਦੱਸੋ ਜੀ, ਸਿਹਤ ਠੀਕ ਠਾਕ ਵਧੀਆ?
ਹਾਂ, ਸਿਹਤ ਠੀਕ ਹੈ।
ਤੇ ਅੱਜ ਆਪਾਂ ਪੁਰਾਣੀਆਂ ਯਾਦਾਂ ਤਾਜ਼ੀਆਂ ਕਰਨੀਆਂ।
ਹਾਂ।
ਤੇ ਤਾਂ ਸਭ ਤੋਂ ਪਹਿਲਾਂ ਆਪਾਂ ਇਹ ਜਾਣਨਾ ਚਾਹਾਂਗੇ ਕਿ ਤੁਹਾਡਾ ਜਿਹੜਾ ਪਿੰਡ ਹੈ, ਇਹ ਮਤਲਬ ਕਿਹੜੇ ਜ਼ਿਲ੍ਹੇ ਦੇ ਵਿੱਚ ਹੈ?
ਮੇਰਾ ਪਿੰਡ ਕੰਕਵਾਲ ਢੁੱਡਵਾਂ, ਇਹ ਸੁਨਾਮ ਪੈਂਦਾ।
ਹਾਂਜੀ।
ਜ਼ਿਲ੍ਹਾ ਸੋਨੀਪਤ ਦੇ ਵਿੱਚ।
ਠੀਕ ਹੈ ਜੀ।
ਕਾਫੀ ਪੁਰਾਣਾ ਪਿੰਡ ਹੈ। ਤੇ ਜੇ ਕਰਦੇ ਕਰਨਾ ਹੈ ਪ੍ਰਾਪਤ ਹੈ।
ਠੀਕ ਹੈ ਜੀ।
ਵਾਲਾ ਕੰਮ।
ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਤੁਹਾਡਾ ਜਨਮ ਤਰੀਕ?
ਜਨਮ ਤਰੀਕ ਮੇਰੀ ਹੈਗੀ ਆ ਆਫੀਸ਼ੀਅਲੀ 8/8
8/8/45।
ਹਾਂ, ਉਹ ਕਿੰਨਾ
80 ਸਾਲ ਦੀ ਉਮਰ ਹੋਈ। ਬਹੁਤ ਬਹੁਤ ਮੁਬਾਰਕਾਂ ਜੀ। ਜਨਮ ਦਿਨ ਦੀਆਂ ਵੀ ਬਹੁਤ ਬਹੁਤ ਮੁਬਾਰਕਾਂ। ਬਸ 8 ਹੋਣ ਵਾਲਾ ਹੀ ਹੈ ਸ਼ੁੱਕਰਵਾਰ ਨੂੰ।
ਹਾਂਜੀ, ਹਾਂ।
ਠੀਕ ਹੈ ਜੀ। ਤੇ ਮਾਤਾ ਪਿਤਾ?
ਮਾਤਾ ਪਿਤਾ ਤੇ ਤੇ ਉਹਨਾਂ ਦੀ ਡੈਥ ਹੋ ਗਈ ਸੀ ਤੇ ਉਸ ਤੋਂ ਬਾਅਦ ਮਾਤਾ ਜੀ ਦੀ ਡੈਥ ਹੋਈ ਹੈ।
ਤੇ ਮਾਤਾ ਜੀ ਦਾ ਨਾਮ ਕੀ ਸੀ?
ਮਾਤਾ ਜੀ ਦਾ ਨਾਮ ਵੀਰੋ ਕੌਰ ਸੀ।
ਅੱਛਾ।
ਪਿਤਾ ਜੀ ਦਾ ਨਾਮ
ਠੀਕ ਹੈ ਜੀ। ਤੇ ਤੁਹਾਡੀ ਜਿਹੜੀ ਸਟਾਰਟਿੰਗ ਦੀ ਸਕੂਲਿੰਗ ਦੀ ਪੜ੍ਹਾਈ ਹੈ, ਉਹ ਇਸ ਪਿੰਡ 'ਚ ਹੀ ਹੋਈ ਹੈ?
ਇਸ ਪਿੰਡ ਦੀ ਵੀ ਹੋਈ ਹੈ ਤੇ ਇੱਥੋਂ ਕਹਿੰਦੇ ਧਰਮਗੜ੍ਹ ਪਿੰਡ ਪੈਂਦਾ। ਇੱਥੇ ਪਹਿਲਾਂ ਪੰਜਵੀਂ ਤੱਕ ਸੀ।
ਅੱਛਾ ਜੀ।
ਉੱਥੇ ਜੀ ਮੈਂ
ਇੱਥੇ ਮਤਲਬ ਪੰਜਵੀਂ ਤੱਕ ਸਕੂਲ ਸੀ।
ਤੇ ਮਿਡਲ ਸਕੂਲ ਜਿਹੜੀ ਹੈਗੀ ਆ ਉਹ ਇੱਥੇ ਕੀਤੀ ਹੈ।
ਧਰਮਗੜ੍ਹ।
ਉਸ ਤੋਂ ਬਾਅਦ ਕੋਈ ਇੱਥੇ ਦੇ ਆਠ ਸਕੂਲ ਕੀਤੀ ਹੈ।
ਠੀਕ ਹੈ ਜੀ।
ਫਿਰ ਮੈਨੂੰ ਇੱਕ ਵਾਰ ਇਸ ਸਿੱਖਿਆ
ਅੱਛਾ ਜੀ।
ਉਹਦੇ ਕੋਲ ਮੈਂ ਦਾਖਲ ਹੋਣਾ ਪਿਆ।
ਠੀਕ ਹੈ ਜੀ।
ਉੱਥੇ ਨੌਵੀਂ ਕਲਾਸ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ 10ਵੀਂ ਦਾ ਮੇਰਾ ਸਾਥੀ ਉਹ ਲੇਟ ਹੋ ਗਿਆ, ਉਸ ਤੋਂ ਬਾਅਦ ਚੱਲਣਾ ਪੈ ਗਿਆ।
ਠੀਕ ਹੈ ਜੀ।
ਹਾਂਜੀ।
ਤੇ ਫਿਰ ਤੁਸੀਂ ਭਰਤੀ ਜਦੋਂ ਹੋਏ ਜੀ ਉਹਦਾ?
ਮੈਂ ਭਰਤੀ ਹੋਇਆ 1966 ਦੇ ਵਿੱਚ।
ਠੀਕ ਹੈ ਜੀ।
ਆਈ ਗੱਲ 1966 ਵਿੱਚ ਭਰਤੀ ਹੋਇਆ ਤੇ ਸਾਡਾ ਨਾਮ ਤੋਂ ਕਿੰਨਾ ਤੇ ਕੀਤੀ ਤੇ ਭਰਤੀ ਹੋਣ ਤੋਂ ਬਾਅਦ ਠੀਕ।
ਠੀਕ ਹੈ ਜੀ।
ਪਹਿਲਾਂ ਕਿੰਨੇ ਬਾਅਦ ਸਭ ਦਾ ਪਾਣੀ ਬੀਮਾ ਠੰਡਾ ਦੇ ਹੁੰਦੇ।
ਪਹਿਲਾਂ ਪਿੰਡਾਂ ਦੇ ਵਿੱਚ ਹੀ ਆ ਕੇ ਭਰਤੀ ਕਰਦੇ?
ਉਹ ਸਭ ਦੀ ਗੱਲ।
ਠੀਕ ਹੈ ਜੀ। ਤੇ ਜਦੋਂ ਤੁਸੀਂ 1966 ਦੇ ਵਿੱਚ ਭਰਤੀ ਹੋਏ ਹੋ, ਫਿਰ ਤੁਸੀਂ ਕਿਹੜੀ ਜਗ੍ਹਾ ਦੇ ਉੱਤੇ, ਟ੍ਰੇਨਿੰਗ ਸੈਂਟਰ ਕਿਹੜੀ ਜਗ੍ਹਾ ਦੇ ਉੱਤੇ ਸੀ?
ਸਾਨੂੰ ਭੇਜਿਆ ਸੀਗਾ ਮੇਰੇ ਮੇਰੇ ਨਾਲ ਤਕਰੀਬਨ 20 ਬੰਦੇ, ਪਰ ਮੈਂ ਥੋੜ੍ਹਾ ਤਿੰਨ ਹੋਣਾ।
ਅੱਛਾ ਜੀ। ਠੀਕ ਹੈ ਜੀ।
ਤੇ ਸਾਨੂੰ ਇੱਥੇ ਡਿਊਟੀ ਪੀਰੀਅਡ ਜਾਂਦੀ ਹੈ।
ਠੀਕ ਹੈ ਜੀ।
ਯਾਰ ਚੱਲੀ ਪਾਣੀ ਨਹੀਂ, ਇੱਕ ਸਾਲ ਤੋਂ ਤਿੰਨ ਹੋ ਚਲੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਇੱਕ ਸਾਲ ਟ੍ਰੇਨਿੰਗ ਕਰਨ ਤੋਂ ਬਾਅਦ ਦੇ ਵਿੱਚ ਫਿਰ ਜਿਹੜੀ ਪਹਿਲੀ ਬਟਾਲੀਅਨ ਤੁਹਾਨੂੰ?
ਵੈਸੇ ਮੇਰੀ ਕਾਲਜ ਸੰਸਥਾ ਦੇ ਵਿੱਚ ਕੋਚਿੰਗ ਸੀ, ਇਹ ਸੀਗੀ ਲੇਖ।
ਤਾਂ ਠੀਕ ਹੈ ਸਰ, ਇਹਦਾ ਮਤਲਬ ਵੀ ਤੁਸੀਂ ਜਿੱਦਾਂ 1967 ਦੇ ਵਿੱਚ ਫਿਰ ਬਟਾਲੀਅਨ ਦੇ ਵਿੱਚ ਪੋਸਟਿੰਗ
ਹਾਂ, ਆਪ ਕੰਮ।
ਠੀਕ ਹੈ ਜੀ।
ਵਾਲੀ ਦਾ।
ਹਾਂਜੀ।
ਫਿਰ ਉਸ ਤੋਂ ਬਾਅਦ
ਠੀਕ ਹੈ ਜੀ।
ਉਸ ਤੋਂ ਬਾਅਦ ਮੈਂ ਉਹਨੂੰ ਆਪਣਾ ਤੇ ਜੀ ਦਾ ਸਾਹਮਣੇ ਸਾਥੀਆ।
ਅੱਛਾ ਜੀ।
ਮੈਂ ਕਹਿੰਦਾ ਆ ਗਿਆ ਕਿ
ਠੀਕ ਹੈ ਜੀ।
ਬਾਅਦ ਵਿੱਚ ਪਹੁੰਚੇ।
ਠੀਕ ਹੈ। ਫਿਰ ਜਿੱਦਾਂ ਛੇ ਸਿਖਲਾਈ ਦੇ ਵਿੱਚ ਤੁਸੀਂ ਪੋਸਟਿੰਗ ਕਹਿ ਰਹੇ, ਸਭ ਤੋਂ ਪਹਿਲਾਂ ਕਿਹੜੀ ਕੰਪਨੀ ਦੇ ਵਿੱਚ ਟ੍ਰੇਨਿੰਗ ਹੋਈ?
ਫਿਰ ਤਾਂ
ਡੈਲਟਾ। ਉਹਨਾਂ ਦੇ ਯਾਦ ਆਉਂਦੇ ਜੀ ਕੁਛ ਨਾਲ ਦੇ ਸਾਥੀ ਤੁਹਾਨੂੰ?
ਨਾ।
ਉਹਨਾਂ ਦੇ ਨਾਂ ਦੱਸੋ ਜੀ ਕੁਛ।
ਜਾਂ ਜਿਹਨੇ ਮਤਲਬ ਨਾਮ ਨੇ ਦਾਨੋ ਤਾਂ ਕਾਫੀ ਦਾ ਕੀ ਦਾ ਲੇਕਿਨ ਕੀ ਸੀਗਾ
ਹਾਂਜੀ।
ਇਹ ਮੇਰਾ ਸੀਗਾ।
ਅੱਛਾ ਜੀ। ਤੇ ਜਿਸ ਤਰ੍ਹਾਂ ਪਹਿਲਾ ਪ੍ਰਮੋਸ਼ਨ ਸੀ ਜਿਹੜਾ ਤੁਹਾਡਾ ਲਾਂਸ ਨਾਇਕ, ਫਿਰ ਤੁਸੀਂ ਕਿੰਨੇ ਸਾਲਾਂ ਨੂੰ ਬਣੇ ਸੀ?
ਲਾਸਟ ਨਾਈਟ ਬਣਾ ਤਾਂ ਮੈਂ ਨੌ ਸਾਲ ਬਾਅਦ।
9 ਸਾਲ ਤੋਂ ਬਾਅਦ। ਉਦੋਂ ਬਾਅਦ ਕਾਫੀ ਦੇਰ ਬਾਅਦ ਪ੍ਰਮੋਸ਼ਨ ਹੁੰਦਾ ਸੀ।
ਉਹ ਨਾ ਉਹ ਤਾਂ ਫਰਾਂਸ ਬਹੁਤ ਪੜ੍ਹ ਕੇ ਖੇਡਦੀ।
ਹਾਂਜੀ।
ਉਹ ਤਾਂ ਉਹਦੇ ਨਾਲ ਨਾ ਬਣਾ ਉਹ ਵੀ ਸਪੈਸ਼ਲ।
ਅੱਛਾ, ਸਪੈਸ਼ਲ।
ਹਾਂ, ਮੈਂ
ਅੱਛਾ।
ਫੋਨ ਤੋਂ ਬਾਅਦ ਆਇਆ
ਠੀਕ ਹੈ ਜੀ।
ਤੇ ਇਹ ਮੈਂ ਪੜਿਆ ਮੈਂ ਤੇ ਸਾਰਾ ਨੈਕਸਟ ਈਅਰ।
ਅੱਛਾ, ਨਾਇਕ ਜਲਦੀ ਬਣ ਗਈ।
ਮੈਂ ਫਿਰ ਹੌਲਦਾਰ 6 ਮਹੀਨੇ ਬਾਅਦ ਹੌਲਦਾਰ।
ਅੱਛਾ, ਹੌਲਦਾਰ ਵੀ ਜਲਦੀ ਬਣ ਗਈ। ਇਹਦਾ ਮਤਲਬ 11 ਸਾਲਾਂ ਦੇ ਵਿੱਚ ਹੌਲਦਾਰ ਤੱਕ ਬਣ ਗਏ ਤਾਂ।
ਫਿਰ ਉਹ ਤੋਂ ਬਾਅਦ ਫੇਰ ਬੰਦ ਹੋ ਗਏ।
ਅੱਛਾ ਜੀ।
ਸਾਢੇ ਨੌ ਸਾਲ ਤੱਕ। ਇਹ ਜਾ ਕੇ ਉਹ ਹੋਇਆ ਨੇ।
ਅੱਛਾ।
ਇਹਦੇ ਵਿੱਚ ਫਿਰ ਚੱਲਦੇ ਚੱਲਦੇ ਤੁਹਾਨੂੰ ਕਿਹੜੀ ਕਿਹੜੀ ਮਤਲਬ ਕੋਰਸ ਕਰਨ ਦਾ ਕਿਹੜਾ ਕਿਹੜਾ ਮੌਕਾ ਮਿਲਿਆ?
ਮੈਂ ਪਹਿਲਾਂ ਸਭ ਤੋਂ ਪਹਿਲਾਂ ਕੋਰਸ ਕੀਤਾ ਨਹੀਂ ਆਈ।
ਹਾਂਜੀ।
ਉਸ ਤੋਂ ਬਾਅਦ ਮੈਂ ਕੀ ਕਰ ਸਕਦਾ ਕੋਰਸ ਹੋ ਕੇ ਜਦ ਮੈਂ ਸਪੈਸ਼ਲ ਮੈਂ ਕੋਰਸ ਚੱਲ ਰਿਹਾ ਬਹੁਤ ਬਹੁਤ ਕਰਨੇ ਜਾਂਦਾ
ਹਾਂਜੀ।
ਫਿਰ ਪਲਟਨ ਨੂੰ ਪਹੁੰਚ ਗਿਆ, ਪਲਟਨ ਤੋਂ ਮੈਂ ਕਰਨੇ ਤੋਂ।
ਠੀਕ ਹੈ ਜੀ।
ਫਿਰ ਮੈਂ ਪਲਟਨ ਆ ਗਈ ਹੋਰ ਤੋਂ ਮੈਂ
ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਕੀਤੀ ਨਾ
ਠੀਕ ਹੈ ਜੀ। ਬਹੁਤ ਵਧੀਆ, ਮਤਲਬ ਸਾਰੇ ਕੋਰਸ ਕੀਤੇ ਆ।
ਹਾਂ, ਸਾਰੇ ਪੰਜ ਕੀਤੇ।
ਠੀਕ ਹੈ। ਇਸ ਤੋਂ ਇਲਾਵਾ ਜਿਵੇਂ ਤੁਸੀਂ ਕਿਉਂਕਿ ਇੰਸਟ੍ਰਕਟਰ ਗ੍ਰੇਡਿੰਗ ਵੀ ਸੀ ਤੁਹਾਡਾ, ਤੁਹਾਨੂੰ ਕੋਈ ਜਿੱਦਾਂ ਇਹ ਐਸਟੈਬਲਿਸ਼ਮੈਂਟ ਵਗੈਰਾ ਉਹਦੇ ਵਿੱਚ ਰਹਿਣ ਦਾ ਮੌਕਾ ਮਿਲਿਆ?
ਉਹ ਬਹੁਤ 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 ਮਿਲੇ।
ਅੱਛਾ ਜੀ।
ਦੋ ਬਾਤਾਂ ਨਾਲ ਨੂੰ
ਇਨਫੈਂਟਰੀ ਸਕੂਲ
ਦੇ ਵਿੱਚ ਬੈਠਣ ਦੇ।
ਤੇ ਇਨਫੈਂਟਰੀ ਸਕੂਲ ਮਹੂ ਦੇ ਵਿੱਚ ਤਾਂ ਜਿਹੜਾ ਨਵੇਂ ਹਥਿਆਰ ਵਗੈਰਾ ਉਹਦੇ ਉੱਤੇ ਕਾਫੀ ਸਰਚ ਚੱਲਦੀ ਰਹਿੰਦੀ ਆ, ਇਨੋਵੇਸ਼ਨ ਕਰਨ ਦਾ ਮੌਕਾ ਮਿਲਦਾ।
ਹਾਂਜੀ ਹਾਂਜੀ। ਹਾਂ।
ਤੁਸੀਂ ਕੋਈ ਇਨੋਵੇਸ਼ਨ ਤੁਹਾਨੂੰ ਯਾਦ ਆਉਂਦੀ ਹੋਵੇਗੀ ਤੁਸੀਂ?
ਇਸ ਮੈਂ ਇੱਕ ਵਾਰ ਟ੍ਰੇਨਿੰਗ ਦਾ ਕੀਤਾ ਸੀ।
ਅੱਛਾ ਜੀ।
ਹਾਂ, ਉਹ ਟਾਈਮ ਦੇ ਉੱਤੇ ਸਾਡੇ ਜਿਹੜੇ ਸਕੂਲ ਤੋਂ ਬਣਿਆ ਸੀ ਨੇ ਨਵੇਂ ਆਏ ਸੀ।
ਹਾਂਜੀ।
ਉਹਨੂੰ ਵੀ ਪਰਿਵਾਰ ਕੀਤਾ, ਕਹਿੰਦੇ ਵੀ ਇਹਨਾਂ ਆਪਣੀ ਤਿਆਰੀ ਕਰੋ, ਤੂੰ ਸਿੱਧੇ ਪਾਸੇ ਦਾ ਬਾਤ ਦਾ ਆ।
ਹਾਂਜੀ।
ਮੇਰਾ ਦਿਮਾਗ ਨਾਲ ਮੈਂ ਤੇ ਚੱਲ ਕੱਪ ਤੇ ਕਰੀ ਪੁਰਾਣੇ ਜ਼ਮਾਨੇ ਤੇ ਚਾਰ ਚਾਰ ਲਾਉਂਦੇ ਕਿਲੇ ਤੇ ਮੈਂ ਕਿ ਮਾਫ ਕਰ ਕੇ ਪਤਾ।
ਅੱਛਾ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਉਹਦੇ ਤੋਂ ਲੈ ਕੇ ਮੈਂ ਜਦ ਦੂਜ ਵਾਰ ਮੈਂ ਤੂੰ ਦੇਖ ਲਿਆ।
ਹਾਂਜੀ।
ਜਦ ਕਿ ਬੰਦਾ ਦੋ ਬਣਾ।
ਹਾਂਜੀ ਹਾਂਜੀ।
ਤੇ ਮੈਂ ਉਹਦੇ ਬਾਅਦ ਬਹੁਤ ਕੀਤਾ।
ਹਾਂਜੀ।
ਮੈਂ ਡਾਇਗਰਾਮ ਬਣਾ ਕੇ ਸਾਰਾ ਤਿਆਰ ਕਰਕੇ ਆਪਣਾ ਦਾ ਕੰਮ ਮਾਰ ਕੇ ਮੈਨੂੰ ਦੱਸਿਆ, ਉਹਨੇ ਮੈਨੂੰ ਇੰਨੀਆਂ ਦਾ ਦਿੱਤੀ ਨਾ ਕਰਨੀ।
ਹਾਂਜੀ ਹਾਂਜੀ।
ਮੈਨੂੰ 8 ਮਹੀਨੇ ਲੱਗੇ ਤਿਆਰ ਕਰਨ ਨੂੰ।
ਅੱਛਾ ਜੀ।
ਤੋਂ ਵਜਨ ਸੈੱਟ ਕਰਨਾ ਸੀ, ਮੇਰਾ ਕੰਮ ਤੇ ਮੈਂ ਉਹਦੇ ਕਮਲਾ ਆਇਆ ਮੈਂ ਉਹ ਤੇ ਮੈਂ ਆਟੋ।
ਹਾਂਜੀ। ਉਹ ਬੇਸਿਕਲੀ ਹੈ ਕੀ ਚੀਜ਼ ਸੀ 2 ਇੰਚ ਮਾਡਲ ਦੀ, ਕੀ ਕਿਹੜੀ ਚੀਜ਼ ਦੇ ਵਿੱਚ ਮਦਦ ਕਰਦਾ?
ਉਹ ਤਾਂ ਸੀ ਇਹ ਦੂਜੀ ਮਾਡਲ ਦੇ ਵਾਸਤੇ ਟ੍ਰੇਨਿੰਗ ਵਾਸਤੇ ਇੱਕ ਇਹ ਟਾਈਮ ਦਾ ਜੰਪ ਦਾ ਵਿੱਚ ਜਾਣਾ ਪੈਂਦਾ ਸੀ।
ਹਾਂਜੀ।
ਉਹ ਕੋਈ ਨਹੀਂ ਹੁੰਦਾ।
ਹਾਂਜੀ।
ਉੱਥੇ ਦਾ ਖਾਤਾ ਨੂੰ ਬਣਾ ਕਰਨ ਵਾਸਤੇ
ਹਾਂਜੀ।
ਉਹ ਕੋਈ ਨਹੀਂ। ਮੈਂ ਕੀਤਾ ਸੀ ਵੀ ਉਹ ਵਿੱਚ ਜਿਹੜੇ ਸਭ ਦੇ
ਠੀਕ ਹੈ ਜੀ।
ਹੋਰ ਟਾਈਮ
ਹਾਂਜੀ।
ਉਹਦੇ ਚ ਐਡਾ ਕਲੱਬ ਬਣਾਇਆ ਸੀ।
ਠੀਕ ਹੈ ਜੀ।
ਤਾਂ ਬਣਦਾ ਨਹੀਂ ਸੀ।
ਹਾਂਜੀ।
ਕਿਤੇ ਪਾਸੇ ਕੋਈ ਕਰਾਉਂ ਕਰ ਲੈਂਦੀ ਸੀ।
ਹਾਂਜੀ।
ਉਹ ਲੈ ਜਾਂਦਾ ਉਹ ਕਾਰਨ ਤਾਂ ਉਹਦੇ ਚ ਨਾ ਲੈ ਕੇ ਉਹ ਕਹਿੰਦੇ ਨੂੰ ਪੈ ਜਾਂਦੀ ਸੀ।
ਹਾਂਜੀ।
ਹਾਂਜੀ।
ਜਿੰਨੇ ਲੱਗੀ 45 ਹੋਇਆ।
ਹਾਂਜੀ।
ਆਪਾਂ ਨੂੰ ਪਤਾ ਕਿ ਜਾਂਦਾ ਆਉਂਦਿਆਂ ਦਾ ਵਧਾਉਂਦੇ ਆ ਲੰਬਾ ਤੇ ਪੱਕਾ ਦੇਣਾ ਸੀ।
ਹਾਂਜੀ। ਕਹਿਣ ਦਾ ਮਤਲਬ ਇਹ ਹੈ ਕਿ ਜਿਹੜਾ ਰੈਜੀਮੈਂਟ 2 ਵਿੱਚ ਮਾਰਟਰ ਸੀ, ਉਹਦਾ ਐਲੀਵੇਸ਼ਨ ਕਰਨ ਵਾਸਤੇ ਤੇ ਬੰਬ ਕਿੰਨੀ ਦੂਰ ਜਾ ਸਕਦਾ,
ਉਹਦੇ ਚ ਮਤਲਬ ਬਾਹਰ ਜਾਣ ਹਾਂ, ਉਹ ਬਾਰ ਬਾਰ ਇੱਕ ਥਾਂ ਚੱਕ ਰਹੇ ਹੁੰਦੇ ਆ ਤਾਂ ਜੇ ਡਰੋਨ ਦੀ ਡਰੋਨ ਦੀ ਹੈ ਨੇ ਪੱਟੋ ਦੇ ਵਿੱਚ ਮਤਲਬ।
ਵਾਰ-ਵਾਰ ਇਸਤੇਮਾਲ ਹੋ ਸਕਦਾ ਹੈ। ਜੇ ਦੇਖਿਆ ਜਾਵੇ ਤੇ ਇਹ ਤਾਂ ਇੱਕ ਬਹੁਤ ਹੀ ਜ਼ਿਆਦਾ ਕਿਫਾਇਤੀ ਹੈ ਸਾਡੇ ਵਾਸਤੇ ਕਿ ਇੰਨਾ ਜਿਹੜਾ ਅਮਨੀਸ਼ਨ ਬਰਬਾਦ ਹੋਣਾ, ਗਵਰਨਮੈਂਟ ਦਾ ਇੰਨਾ ਪੈਸਾ ਲੱਗਣਾ ਭਾਰਤ ਸੈਨਾ ਦਾ, ਤੇ ਉਹਨੂੰ ਵਾਰ-ਵਾਰ ਆਪਾਂ ਇਸਤੇਮਾਲ ਕਰ ਸਕਦੇ ਹਾਂ।
ਹਾਂ ਜੀ।
ਤੇ ਇਹਦਾ ਮਤਲਬ ਵੀ ਪ੍ਰੈਕਟਿਸ ਵੀ ਬਹੁਤ ਵਧੀਆ ਹੋ ਸਕਦੀ ਹੈ ਤੇ ਜਿਹੜਾ ਪੈਸਾ ਜਿਹੜਾ ਉਹ ਵੀ ਬਚ ਸਕਦਾ।
ਹਾਂਜੀ।
ਇਹ ਤਾਂ ਬਹੁਤ ਮੇਰੇ ਖਿਆਲ ਜੀ ਬਹੁਤ ਵੱਡੀ ਗੱਲ ਹੈ। ਤੇ ਸ਼ਾਇਦ ਜਿਹੜਾ ਸੈਂਡ ਪੰਪ ਵੀ ਆਇਆ ਸੀ ਉਸ ਤੋਂ ਬਾਅਦ ਦੇ ਵਿੱਚ।
ਸੈਂਡ ਦਾ ਪਹਿਲਾਂ ਨਹੀਂ ਸੀ।
ਹਾਂਜੀ।
ਸੈਂਡ ਦਾ ਆਇਆ ਪਹਿਲਾਂ ਦੇ।
ਅੱਛਾ ਜੀ।
ਸੈਂਡ ਪਰ ਉਹ ਕੱਲ੍ਹ ਦੇ ਨਾਲ ਲਾਈਨ ਹਮੇਸ਼ਾ ਇੱਥੇ ਬੈਠੇ ਨੇ ਕਿ ਮੈਂ ਆਪਣੇ ਆਪ ਇਹ ਨੌ।
ਠੀਕ ਹੈ। ਠੀਕ ਹੈ ਜੀ। ਇਸ ਤੋਂ ਇਲਾਵਾ ਜਦੋਂ ਤੁਸੀਂ ਮਤਲਬ ਉੱਥੇ ਗਏ ਸੀ ਕਿ ਇਨਫੈਂਟਰੀ ਸਕੂਲ ਨੂੰ, ਉਦੋਂ ਤੁਹਾਡਾ ਰੈਂਕ ਕੀ ਸੀ? ਹਵਲਦਾਰ?
ਮੈਂ
ਅੱਛਾ, ਉਸ ਤੋਂ ਬਾਅਦ ਦੇ ਵਿੱਚ ਫਿਰ ਤੁਹਾਡਾ ਨੈਕਸਟ ਪ੍ਰਮੋਸ਼ਨ?
ਮੈਂ ਉੱਥੇ ਕੁਆਟਰ
ਅੱਛਾ ਜੀ।
ਕੁਆਟਰ ਤੋਂ ਬਾਅਦ ਮੈਂ ਸੈਕੰਡ ਰੈਂਕ ਕੀਤਾ, ਉੱਥੇ ਮੈਂ ਬਣਾ ਆਪਣੇ
ਹਾਂਜੀ।
ਇਹ ਤੇ ਮੈਂ ਕਿਹਾ ਫਿਰ ਉਹ ਆਦੇ ਆਪਾਂ ਤੋਂ ਜਵਾਬ ਦਿਆ ਇਹ ਮੇਰਾ ਕੋਲ ਕਹਿੰਦਾ ਇਹਦਾ ਤਾਂ ਦਾ ਬਾਅਦ ਮੈਂ ਇਹ ਕਹਿੰਦੇ ਨੇ ਕਿ ਆਪ ਬਾਅਦ ਮੈਂ ਔਰ ਜਿਹਨਾਂ ਤੇ ਜੁਆਇਨ ਕੀਤਾ ਤਿਆਰੀ ਗਿਆ।
ਹਾਂਜੀ। ਇਹ ਮਤਲਬ ਤੁਹਾਡੇ ਅਫਸਰ ਬਣਨ ਦੀ ਜਿਹੜੀ ਇੱਕ ਮਤਲਬ ਬਹੁਤ ਵੱਡੀ ਸਮਝ ਲਓ ਵੀ ਘਾਲਣਾ, ਇਹਨੂੰ ਸੁਣਨ ਵਾਸਤੇ ਦਿਲ ਬੜਾ ਮਤਲਬ ਕਰਦਾ।
ਹਾਂ। ਹਾਂ।
ਇਹ ਤੁਸੀਂ ਦੱਸੋ ਵੀ ਕਿਸ ਤਰ੍ਹਾਂ ਸਬੱਬ ਬਣਿਆ ਜੀ ਕਿ ਇੱਕ ਅੰਡਰ ਮੈਟ੍ਰਿਕ ਪਿੰਡ ਦੇ ਵਿੱਚੋਂ ਇਨਸਾਨ ਗਿਆ ਹੋਵੇ, ਉਹਨੂੰ ਫੌਜ ਬਾਰੇ ਕੁਝ ਵੀ ਨਾ ਪਤਾ ਹੋਵੇ ਤੇ ਉੱਥੇ ਜਾ ਕੇ ਉਹ ਅਫਸਰ ਬਣ ਜਾਵੇ, ਤੇ ਇਹ ਤਾਂ ਇੱਕ ਬਹੁਤ ਵੱਡੀ ਪ੍ਰਾਪਤੀ। ਇਹਦੇ ਬਾਰੇ ਥੋੜਾ ਜਿਹਾ ਡਿਟੇਲ ਦੱਸੋ।
ਜਿਹੜਾ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਮੈਂ ਜੋ ਭਰਤੀ ਹੋ ਕੇ ਗਿਆ ਸੀ ਨਾ, ਪਹਿਲੀ ਭਰਤੀ ਹੋ ਗਿਆ, ਉਹਦੇ ਮੈਨੂੰ ਤਾਂ ਆਪਣੀ ਏਜੰਸੀ ਹੁੰਦਾ ਵਾ ਐਸਐਸ ਮਿਲ ਗਿਆ ਸੀ।
ਅੱਛਾ ਜੀ। ਹਾਂਜੀ।
ਉਸ ਨੇ ਮੈਨੂੰ ਮੋਟੀਵੇਟ, ਉਹਦੀ ਮੋਟੀਵੇਸ਼ਨ ਦੇ ਲੜਕਾ ਮੈਂ ਪੜ੍ਹਨਾ।
ਹਾਂਜੀ। ਹਾਂਜੀ।
ਇੱਕ ਤਾਂ ਸ਼ਾਇਦ ਤੁਹਾਨੂੰ ਪਤਾ ਹੋਊਗਾ, ਇੱਕ ਕਲਾਸ ਆਰਮੀ।
ਹਾਂਜੀ। ਹਾਂਜੀ, ਆਰਮੀ ਸਪੈਸ਼ਲ ਕਲਾਸ ਹੈ।
ਠੀਕ ਹੈ,
ਹਾਂਜੀ।
ਉਹ ਨਾ ਕੀਤੀ ਉਹ ਪਾਸ ਕੀਤੀ।
ਅੱਛਾ ਜੀ।
ਅਗਰ ਮੈਨੂੰ ਮੇਰੇ ਕੋਲ ਮੈਟ੍ਰਿਕ ਦਾ ਤਾਂ ਨਹੀਂ ਦਿੱਤਾ।
ਹਾਂਜੀ।
ਫਿਰ ਮੈਂ ਪਲੱਸ ਟੂ ਕੀਤਾ।
ਹਾਂਜੀ।
ਫਿਰ ਮੈਂ ਬੀਏ।
ਹਾਂਜੀ।
ਇਹ ਅੱਛਾ ਪੜ੍ਹਾਈ ਤਾਂ ਇੱਦਾਂ ਨਹੀਂ ਕੀਤੀ।
ਹਾਂਜੀ।
ਤੇ ਪਰ ਇਹ ਜਿਹੜੀ ਚੰਗੀ ਚੰਗੀ ਤਰ੍ਹਾਂ ਤੇ ਆਪਾਂ ਦਾ ਹੈ ਨਹੀਂ, ਇਹ ਮਤਲਬ ਇਹ ਤੁਹਾਨੂੰ ਲੱਗਿਆ ਕਿ ਇੱਧਰ ਵੀ ਸਮਾਪ ਗਿਆ।
ਹਾਂਜੀ।
ਬੋਰਡ ਆਫ
ਅੱਛਾ ਜੀ।
ਹਾਂ, ਉਦੋਂ ਬਸ ਮੈਂ
ਅੱਛਾ ਜੀ।
ਬਹੁਤ ਮਤਲਬ ਖੁਸ਼ੀ ਦੀ ਗੱਲ ਹੈ ਕਿ ਸੁਣਨ ਦੇ ਵਿੱਚ ਹੀ ਬੜੀ ਹੈਰਾਨੀਜਨਕ ਲੱਗਦਾ ਕਿ ਅੱਠ ਪੜ੍ਹ ਕੇ ਪਿੰਡ ਦੇ ਵਿੱਚੋਂ ਆਪਾਂ ਗਏ, ਉੱਥੇ ਜਾ ਕੇ ਬੀਏ ਕੀਤੀ, ਫਿਰ ਅਫਸਰ ਬਣੇ।
ਮੈਂ ਤਾਂ ਬਹੁਤ 18 18 ਘੰਟੇ ਸਤਾਈ।
ਜਦੋਂ ਤੁਸੀਂ ਅਫਸਰ ਬਣੇ ਹੋ, ਮਤਲਬ ਕਿਹੜੇ ਸੰਨ ਦੇ ਵਿੱਚ ਟੈਸਟ ਦਿੱਤਾ ਸੀ ਤੇ ਤੁਸੀਂ ਫਿਰ ਜਦੋਂ ਤੁਹਾਡੇ?
ਅਸੀਂ 86 ਦੇ ਵਿੱਚ ਅਪਲਾਈ ਕੀਤੀ ਹੈ।
ਅੱਛਾ ਜੀ।
86 ਦੇ ਵਿੱਚ ਅਸੀਂ ਆ ਗਏ ਸੀ ਚਲੇ ਗਏ ਨਾ 84, ਮੇਰਾ ਤੀਸਰਾ ਕੋਰਸ ਸੀ।
ਅੱਛਾ ਜੀ।
86 ਦੇ ਵਿੱਚ ਅਪਲਾਈ ਕੀਤਾ ਤੇ 87 ਦੇ ਵਿੱਚ ਸਾਨੂੰ ਵਾਪਸ
87 ਚ ਇੰਟਰਵਿਊ ਹੋਈ ਆ?
ਹਾਂ।
ਤੇ ਜਿਹੜਾ ਰੈਂਕ ਲੱਗਾ ਕੈਪਟਨ ਵੱਲੋਂ?
87 ਦੇ।
87 ਚ ਹੀ ਲੱਗਾ?
ਹਾਂ, ਅਸੀਂ
31 ਅਗਸਤ ਨੂੰ, 31 ਅਗਸਤ 87 ਨੂੰ।
ਜਿਹੜਾ ਸਾਨੂੰ ਤਾਂ ਤਾਂ ਤੇ ਇਹ ਹੈ ਰਾਤ
ਹਾਂਜੀ। ਹਾਂਜੀ। ਹਾਂਜੀ।
ਉਹਦੇ ਤਾਂ
ਇੰਡੀਆ ਮਦਰਾਸ ਦੇ ਵਿੱਚ ਟ੍ਰੇਨਿੰਗ ਸੀ। ਤਾਂ ਪਹਿਲਾਂ ਦੋ ਸਟਾਰ ਲੱਗੇ ਲੈਫਟੀਨੈਂਟ ਤੇ ਲੈਫਟੀਨੈਂਟ ਤੋਂ ਫਿਰ ਕੈਪਟਨ ਸਾਹਿਬ ਬਣਨ ਵਾਸਤੇ ਕਿੰਨਾ ਟਾਈਮ ਲੱਗਦਾ?
ਹਾਂ। ਉਹਦੇ ਬਾਅਦ ਸਾਨੂੰ
3-4 ਸਾਲ ਲੱਗਦੇ ਸੀ ਉਸ ਟਾਈਮ। ਠੀਕ ਹੈ।
ਚੌਥੇ ਸਾਲ ਬਣ ਜਾਂਦਾ।
ਤੇ ਟੋਟਲ ਜਿਹੜੇ ਮਤਲਬ ਕਿ ਫਿਰ ਪੈਨਸ਼ਨ ਕਦੋਂ ਆਈ ਸੀ?
ਐਸਾ ਨਹੀਂ ਕਿ ਨਹੀਂ।
95। ਉਹਦਾ ਮਤਲਬ 87 ਤੋਂ ਲੈ ਕੇ 95 ਲਾਇਆ ਤੇ 8 ਸਾਲ ਜਿਹੜਾ ਹੋਇਆ।
8 ਸਾਲ, ਹਾਂ, 8 ਸਾਲ ਫੁੱਲ
ਹਾਂਜੀ। ਜਦੋਂ ਮਤਲਬ ਕੈਪਟਨ ਬਣਨ ਤੋਂ ਬਾਅਦ ਦੇ ਵਿੱਚ ਕਿਹੜੀਆਂ ਕਿਹੜੀਆਂ ਡਿਊਟੀਆਂ ਮਿਲਦੀਆਂ?
ਕੈਪਟਨ ਬਣਨ ਤੋਂ ਬਾਅਦ ਜਿੰਨਾ ਚਿਰ ਤਾਂ ਮੈਂ ਰਿਹਾ ਬਹੁਤ ਮਾਮਲਾ ਮੈਂ ਉਹ
ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਜਿੱਥੇ ਗਾਂਧੀ ਨਗਰ ਕਿਤੇ ਮੈਂ ਰਿਹਾ ਤੇ ਬਾਕੀ ਸਾਰੇ ਚਾਰ
ਹਾਂਜੀ।
ਸਭ ਚਾਰ।
ਹਾਂਜੀ।
ਤੇ ਉਸ ਤੋਂ ਬਾਅਦ ਕੰਪਨੀ ਤੋਂ ਸਾਰੀਆਂ ਕੰਪਨੀ ਬਣਾਇਆ।
ਠੀਕ ਹੈ ਜੀ।
ਵੀ ਕੋਈ ਵੀ ਜਾਣਾ ਜਾਂ
ਜਿੱਦਾਂ ਜਿਵੇਂ ਬਟਾਲੀਅਨ ਦੇ ਵਿੱਚ ਜਦੋਂ ਤੁਹਾਨੂੰ ਮਤਲਬ ਇਹ ਕੋਰਸ ਕਰਨ ਦੀ ਵੀ ਸਮਝ ਲਓ ਵੀ ਇੱਕ ਚਟਕ ਲਾਈ ਹੈ, ਉਹ ਉਸਤਾਦਾਂ ਦੇ ਨਾਮ ਹੀ ਚੇਤੇ ਆਉਂਦੇ ਆ, ਜਿਹੜੇ ਉਸਤਾਦ ਸੀ ਤੁਹਾਡੇ, ਜਿਹੜੇ ਕੋਰਸ ਕਰਨ ਵਾਸਤੇ ਤੁਹਾਨੂੰ ਭੇਜਦੇ ਸੀ, ਚੇਟਕ ਲਾਈ ਜਿਨ੍ਹਾਂ ਨੇ ਕੋਰਸ ਨਾਲ, ਉਹਨਾਂ ਦੇ ਨਾਂ ਯਾਦ ਆਉਂਦੇ ਕਿਸੇ ਦੇ?
ਹਾਂ, ਉਹ ਤਾਂ ਉਹੀ ਸੀ ਨਾ ਤਾਂ ਉਹਨਾਂ ਦਾ ਸਵਾਦਾਂ ਬਾਕੀ ਤਾਂ ਤੱਕ ਉਹ ਤਾਂ ਕਈ ਵਾਰੀ ਏਦਾਂ ਹੁੰਦਾ ਨਾ, ਚਾਉਣ ਵਾਲੇ ਹੁੰਦੇ ਨੇ ਕਿ ਸਾਨੂੰ ਉਹ ਕਹਿੰਦੇ ਵੀ ਤੁਸੀਂ ਆ ਸਾਡੇ ਕੋਲ ਆ ਖਾ ਕੇ ਤੇ ਮੈਂ ਵੀ ਕੋਈ ਕੰਮ ਤਾਂ ਮੈਂ ਜ਼ਬਰਦਸਤ
ਅੱਛਾ ਜੀ। ਹਾਂਜੀ। ਠੀਕ ਹੈ। ਹਾਂਜੀ।
ਆਪਾਂ ਨੇ।
ਠੀਕ ਹੈ ਜੀ, ਬਹੁਤ ਵਧੀਆ, ਬਹੁਤ ਹੀ ਵਧੀਆ। ਮਤਲਬ ਹੁਣ ਜਿਵੇਂ ਅੱਜ ਜਿਹੜੇ ਜਵਾਨ ਆਪਣੇ, ਜਿਵੇਂ ਅੱਜ ਉਹ ਤਕਰੀਬਨ ਪਲੱਸ 2 ਕਰਕੇ ਤਾਂ ਪੜ੍ਹ ਕੇ ਜਾਂਦੀ ਸੀ ਸਾਰੇ, ਜੇ ਆਪਾਂ ਉਹਨਾਂ ਨੂੰ ਸੁਨੇਹਾ ਦੇਣਾ ਹੋਵੇ, ਜਿਹੜੇ ਨਵੇਂ ਸੈਨਿਕ ਜਾਂਦੇ ਆ, ਉਹਨਾਂ ਨੂੰ ਕੋਈ ਸੁਨੇਹਾ ਦਿਓ ਵੀ ਮਤਲਬ ਉਹ ਵੀ ਜਿਹੜੇ ਆ ਬੁਲੰਦੀਆਂ ਨੂੰ ਛੂਹ ਗਏ।
ਹਾਂਜੀ। ਮੈਂ ਤਾਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਜਿਹੜੀ ਫੌਜ ਹੈ, ਦੀ ਬੈਸਟ ਆਰਗੇਨਾਈਜੇਸ਼ਨ।
ਹਾਂਜੀ।
ਤੁਹਾਨੂੰ ਮੌਕੇ ਦੇਣ ਦੀ ਫੌਜ
ਹਾਂਜੀ।
ਮੌਕੇ ਦਿੰਦੀ ਹੈ, ਮੈਨੂੰ ਵੀ ਮੌਕੇ ਦਿੰਦੇ ਆ, ਪਰ ਉਹਦਾ ਜਿਹੜਾ ਸੁਲਤਾਨ ਹੋਈ ਆ, ਇਹਨੂੰ ਦਾ ਪਤਾ ਹੈ ਮੌਕੇ।
ਹਾਂਜੀ, ਹਾਂਜੀ।
ਤੇ ਜਦੋਂ ਮੈਂ ਇੱਕ ਮੁੰਡੀ ਦਾ ਪੱਕਾ ਬਾਤਾ ਦਾ ਹਵਾ
ਹਾਂਜੀ, ਹਾਂਜੀ। ਜਦੋਂ ਤੁਸੀਂ ਭਰਤੀ ਹੋ ਕੇ ਗਏ ਸੀ, ਉਦੋਂ ਆਪਣੀ ਜਿਹੜੇ ਘਰਾਂ ਦੀ ਜਾਂ ਸਥਿਤੀ ਕਿਸ ਤਰ੍ਹਾਂ ਦੀ ਸੀ ਤੇ ਅੱਜ ਤੇ ਉਹਦਾ ਕਿਸ ਤਰ੍ਹਾਂ ਤੁਸੀਂ ਮਤਲਬ ਵੀ?
ਉਦੋਂ ਥੋੜ੍ਹਾ ਜਿਹਾ ਇਸ ਤਰ੍ਹਾਂ ਸੀ ਕਿ ਉਦੋਂ ਘੱਟ ਸੀ।
ਹਾਂਜੀ। ਹਾਂਜੀ।
ਉਹ ਪਿੱਛੇ ਕੋਈ ਚਿੰਤਾ ਨਹੀਂ ਹੁੰਦੀ ਸੀ।
ਹਾਂਜੀ।
ਲੰਬਾ ਕੰਮ ਦੇ ਕੰਮ ਕਰਦੇ ਜਿਵੇਂ ਦਾ ਕੰਮ ਹੁੰਦਾ ਹੈ ਤੇ ਮੈਂ ਲਾ ਕੇ ਦੋ
ਹਾਂਜੀ। ਮਤਲਬ ਪਰਿਵਾਰਾਂ ਦੇ ਵਿੱਚ ਏਕਤਾ ਸੀ ਬਹੁਤ ਜ਼ਿਆਦਾ। ਤੇ ਉਹ ਜਿਹੜਾ ਨੌਕਰੀ ਕਰਦਾ ਸੀ, ਉਹਨੂੰ ਕਹਿੰਦੇ ਸੀ ਵੀ ਉਹਨੂੰ ਫ੍ਰੀ ਸਟਾਈਲ ਹੋ ਕੇ ਨੌਕਰੀ ਕਰ।
ਹਾਂਜੀ, ਹਾਂਜੀ। ਉਹ ਪਰਿਵਾਰ ਵਧੀਆ ਰਹੇ ਨੇ।
ਹਾਂਜੀ।
ਤੇ ਹੁਣ ਤਾਂ ਵਾਹ।
ਹਾਂਜੀ।
ਹੋਰ ਕੋਈ ਨਹੀਂ।
ਬਾਕੀ ਠੀਕ ਠਾਕ ਵਧੀਆ ਸਭ।
ਹਾਂਜੀ, ਹਾਂਜੀ।
ਹਾਂ, ਸਹੀ ਹੈ ਜੀ। ਜਦੋਂ ਮਤਲਬ ਇਕੱਠਾ ਪਰਿਵਾਰ ਹੁੰਦਾ ਤੇ ਕਈ ਜਿਹੜੀਆਂ ਇਹੋ ਜਿਹੀਆਂ ਸਮੱਸਿਆਵਾਂ ਹੁੰਦੀਆਂ, ਉਹ ਪਰਿਵਾਰ 'ਚ ਹੀ ਆਪਾਂ ਨਿਬੇੜ ਲੈਂਦੇ ਹਾਂ। ਤੇ ਪਰ ਜਦੋਂ ਹੁਣ ਇਕੱਲੇ ਇਕੱਲੇ ਰਹਿਣ ਲੱਗ ਗਏ ਤੇ ਓਨੀਆਂ ਸਮੱਸਿਆਵਾਂ ਵੀ ਵੱਧ ਗਈਆਂ।
ਉਹ ਮੈਂ ਚਾਰ ਵਾਰ ਭਰ ਗਿਆ, ਕੋਈ ਕੱਟ ਵਾਰ ਹੁੰਦਾ ਵੇਲੇ ਕਰਦਾ।
ਹਾਂਜੀ। ਬਹੁਤ ਵਧੀਆ। ਜਦੋਂ ਕਦੇ ਕਦੇ ਜਦੋਂ ਮਤਲਬ ਦੇਸ਼ ਦੇ ਹਾਲਾਤ ਇਦਾਂ ਦੇ ਬਣਦੇ ਸੀ, ਉਦੋਂ ਦਿਲ ਇਦਾਂ ਕਰਦਾ ਵੀ ਇੱਕ ਵਾਰੀ ਵਰਦੀ ਪਾ ਕੇ ਦੁਬਾਰਾ ਵੀ ਫਿਰ ਜੌਹਰ ਦਿਖਾਈਏ।
ਹਾਂਜੀ। ਹਾਂ, ਹਾਂ।
ਮਤਲਬ ਜੋਸ਼ ਇਦਾਂ ਲੱਗਦਾ ਵੀ ਬਟਾਲੀਅਨ ਕਿਤੇ ਸੱਦੇ।
ਆਹ ਹੁਣ ਜਿਹੜੇ ਆ ਡਰੋਨ ਦਾ ਹੁੰਦਾ, ਮੈਂ ਸੋਚਦਾ ਵੀ ਜੇ ਮੈਂ ਹੁੰਦਾ ਹੋਣਾ, ਮੈਂ ਬਹੁਤ ਹੀ ਵਧੀਆ ਡਰੋਨ ਬਣਾ ਦਿੱਤੇ ਸੀ।
ਅੱਛਾ ਜੀ।
ਹੁਣ ਤਾਂ ਇੱਕ ਪਲਾਟੂਨ ਬਣ ਰਹੀ ਹੈ ਸਰ ਜੀ, ਪਲਾਟੂਨ ਬਣ ਰਹੀ ਹੈ।
ਇਹ ਡਰੋਨ ਚੱਲਦਾ ਚੱਕਦੇ ਨਾ ਕਿ ਮੈਂ ਹੁਣ ਹੋਣਾ ਚਾਹੀਦਾ ਸੀ।
ਹਾਂਜੀ। ਹਾਂਜੀ।
ਜੀ।
ਮਤਲਬ ਪਟਨਾ ਦੇ ਵਿੱਚ ਮੈਨੂੰ ਮਤਲਬ ਇਨੋਵੇਸ਼ਨ ਦਾ ਮਤਲਬ ਦੁਨੀਆ ਦਾ ਵੀ ਇੱਕ ਅੱਛਾ।
ਹਾਂਜੀ।
ਇੰਜੀਨੀਅਰਿੰਗ ਦਾ ਹੋ ਗਿਆ।
ਹਾਂਜੀ।
ਹਾਂ, ਹਾਂ।
ਅੱਜ ਜੁਗਾੜ ਦਾ ਨਾਂ ਹੀ ਇਨੋਵੇਸ਼ਨ ਹੈ। ਹਾਂਜੀ, ਹਾਂਜੀ।
ਜਿਹੜੀ ਹੁੰਦੀ ਹੈ ਨਾ, ਕੇਬਲ ਲੈਂਦੇ ਨਾ, ਉੱਤੇ ਕਹਿੰਦੀ ਲੱਗ ਜਾਂਦਾ।
ਹਾਂਜੀ। ਹਾਂਜੀ। ਇਹ ਏਮਿੰਗ ਬਾਕਸ, ਇਲੈਕਟ੍ਰਿਕ ਡਿਸਕ। ਹਾਂਜੀ, ਹਾਂਜੀ।
ਉਹਦਾ ਇਲੈਕਟ੍ਰਿਕ ਨਾ।
ਅੱਛਾ, ਉਸ ਟਾਈਮ ਤੇ?
ਹਾਂ, ਹੁਣ ਟਾਈਮ।
ਹਾਂਜੀ।
ਪੈਂਟਰ ਨੂੰ ਦੀ ਕੋਈ ਨਹੀਂ।
ਹਾਂਜੀ।
ਉਹ ਆਪਣੇ ਉਹ ਤੋਂ ਤੱਕ ਜ਼ਿਆਦਾ ਹੋ ਗਿਆ, ਉਹ ਆਪਣੇ
ਅੱਛਾ ਜੀ। ਬਾਕੀ ਫਿਰ ਵਾਕਈ ਇੰਜੀਨੀਅਰ ਟਾਈਪ ਦਿਮਾਗ ਹੈਗਾ ਪੂਰਾ। ਇੱਥੇ ਆ ਕੇ ਵੀ ਕੋਈ ਇਨੋਵੇਸ਼ਨ ਕੀਤਾ ਜੀ?
ਇੱਕ ਹੋਰ ਬਹੁਤ ਵੱਡੀ ਹੈ। ਮਤਲਬ ਇਹ ਨੇ ਬਾਰੇ ਹੈ।
ਹਾਂਜੀ।
ਉੱਥੇ ਮਸ਼ੀਨ
ਹਾਂਜੀ।
ਉਹ ਮਸ਼ੀਨ ਚੱਲਦੀ ਤੇ ਕਰਦੇ ਤਾਂ
ਹਾਂਜੀ। ਅੱਛਾ ਜੀ। ਹਾਂਜੀ।
ਦਿੱਤੀ ਮਸ਼ੀਨ ਉਹ ਕਾਫੀ ਖਰਾਬ ਹੋ।
ਅੱਛਾ ਜੀ।
ਵਰਕਸ਼ਾਪ ਵਿੱਚ ਪਈ।
ਹਾਂਜੀ, ਹਾਂਜੀ।
ਤੇ ਜਦੋਂ ਮੇਰੀ ਹਵਾ ਉਹ ਦੀ ਕੱਪ ਮੈਂ
ਹਾਂਜੀ।
ਮੈਂ ਲਾ ਕਹਿੰਦਾ ਮੈਂ ਕਹਾਂ
ਅੱਛਾ ਜੀ। ਹਾਂਜੀ। ਹਾਂਜੀ।
ਉਹ ਗਿਆ ਦੇਖਣ ਵਾਲਾ ਬਹੁਤ ਦਿਨ ਸੀ
ਹਾਂਜੀ।
ਕੋਈ ਉਹਦਾ
ਹਾਂਜੀ।
ਪਾੜੇ ਮਾੜੇ ਕਹਿੰਦੇ ਉਹ ਥੋੜਾ ਜਿਹਾ
ਹਾਂ।
ਕਹਿੰਦਾ
ਅੱਛਾ।
ਕਹਿੰਦਾ
ਅੱਛਾ।
ਚੰਗੀ ਮੈਂ ਕੰਮ ਸਾਹਿਬ ਕਹਿੰਦਾ
ਅੱਛਾ ਜੀ। ਹਾਂਜੀ। ਅੱਛਾ ਜੀ।
ਮੈਂ ਉਹਦਾ ਜਾ ਕੇ ਵਾਪਸ ਦਾ
ਅੱਛਾ ਜੀ।
ਤੇ ਉਹ ਟਾਈਮ ਸਾਹਿਬ
ਹਾਂਜੀ।
ਉਹਨਾਂ ਕੋਲ ਗਿਆ।
ਹਾਂਜੀ।
ਤਾਂ ਮੈਂ ਤੇ ਬਹੁਤ ਸਾਰੀ ਕੁੜਾਈ
ਹਾਂਜੀ।
ਕਹਿੰਦੇ ਸ਼ਰਤ ਉਹ ਤਾਂ ਸਕੂਲ ਤੋਂ ਬੜਾ
ਹਾਂਜੀ। ਅੱਛਾ ਜੀ। ਹਾਂਜੀ।
ਤੇ ਇੱਕ 1.5 ਲੱਖ
ਅੱਛਾ ਜੀ।
ਉਸ ਟਾਈਮ।
ਹਾਂ।
ਹਾਂਜੀ।
1.5 ਲੱਖ।
ਅੱਛਾ ਜੀ।
ਆਪ ਤੁਹਾਡੀ ਕੀ ਗੱਲ?
ਹਾਂਜੀ। ਹਾਂਜੀ।
ਕਹਿੰਦੇ ਉਹਨਾਂ ਦੋ ਦੋ ਤੋਂ ਹੋ ਗਏ। ਮੈਂ ਆਪਣਾ ਮਾਨ ਨੂੰ ਕਹਾ ਮੈਂ ਲੈ ਲਿਆ।
ਹਾਂਜੀ।
ਵੀ ਨਾ ਚੱਲੀ ਤੇ ਮੈਂ ਦੇ ਪੈਸੇ ਨਹੀਂ ਤੇ ਕਾਫੀ।
ਹਾਂਜੀ, ਹਾਂਜੀ।
ਮੈਂ ਕਮਾਣਾ।
ਹਾਂਜੀ।
ਉਹ ਕਹਿੰਦਾ ਕੋਈ ਗੱਲ ਨਹੀਂ, ਦੇਣਾ 3 ਲੱਖ ਕਰ।
ਹਾਂਜੀ।
ਅਸਲ ਵਿੱਚ ਸੱਚੀ ਦੇਣ ਕਹਿੰਦਾ ਦੇਣਾ।
ਹਾਂਜੀ। ਹਾਂਜੀ।
ਫੇਰ ਮੈਂ ਮਨ ਕਰਿਆ।
ਹਾਂਜੀ।
ਮੈਂ ਜੋ ਉਹ ਚੱਕ ਲਿਆ ਬਾਪਾ ਉਹਦੇ ਬਾਅਦ ਬਣਾਓ।
ਹਾਂਜੀ।
ਆਕੇ ਕਮਰੇ ਚ ਗਏ ਸੀ।
ਅੱਛਾ।
ਥੋੜਾ ਪਤਾ ਤਾਂ ਜੀ।
ਹਾਂਜੀ।
ਉਹ ਟੇਬਲ ਦੇ ਉੱਤੇ ਨਾ ਥੋੜੀ ਬਹੁਤ ਚੱਕ ਹੋਈ ਦੇਖੋ, ਉਹਦੇ ਉੱਤੇ ਫਸਾ ਦਿੱਤੀ।
ਹਾਂਜੀ।
ਦੇਖਣ ਲੱਗ ਗਿਆ, ਸੋਚਣ ਲੱਗ ਗਿਆ।
ਹਾਂਜੀ।
ਰਾਤ ਨੂੰ 2 ਵਜੇ ਮਾਰ ਚਾਹੀਦਾ ਵੀ ਇੱਥੇ ਨੂੰ ਕੀ ਹੋਣੀ ਚਾਹੀਦਾ, ਇਹ ਕਰਾ ਦੀ ਤਾਂ ਇਹ ਕਰਾ ਦੀ ਬਰਾਬਰ ਆ ਵੀ ਤਾਂ ਹੁੰਦੀ।
ਹਾਂਜੀ। ਹਾਂਜੀ।
ਮੈਂ ਕੀ ਕੀਤਾ ਸਾਫ ਉਹ ਤਾਂ ਕਹਾਂ ਤਾਂ ਆਪ ਕੰਮ ਉਹਦੇ ਕੰਮ।
ਅੱਛਾ।
ਇਹ ਤੋਂ ਲੱਗ ਗਿਆ।
ਹਾਂਜੀ।
ਠੀਕ ਹੈ। ਉਸ ਤੋਂ ਬਾਅਦ ਮੈਂ ਜਾ ਕੇ ਇੱਕ ਆਰਾਮ ਨਹੀਂ ਕਰਨੇ ਕਰਦਾ ਹੁੰਦਾ ਹੈ ਹੁੰਦਾ।
ਹਾਂਜੀ।
ਉਹਨੇ ਉਹਨਾਂ ਨੂੰ ਜਾਂ ਲੱਗਦਾ।
ਹਾਂਜੀ। ਅੱਛਾ ਜੀ।
ਕੋਈ ਤਾਂ ਚੱਲ ਲੈ ਕੇ 3 ਸਾਲ ਹੋ ਗਏ।
ਹਾਂਜੀ। ਹਾਂਜੀ।
ਉਹਨੇ ਆਪਣੇ ਉਹਦੇ ਰੱਖੋ।
ਹਾਂਜੀ।
ਫਿਰ ਸਾਡੇ ਦੇ ਵਿੱਚ ਪਾ
ਹਾਂਜੀ। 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 ਹਾਂਜੀ।
ਤੇ ਨਾਲ ਵਾਲੇ ਉਹਨਾਂ ਵੀ ਦਾਦਾ ਮੈਂ
ਅੱਛਾ ਜੀ।
ਠੀਕ ਹੈ।
ਹਾਂਜੀ।
ਮੈਂ ਕੰਮ ਕਰ ਅਗਲੇ ਨੇ ਕੁਝ ਦਾ ਮੈਂ ਨਹੀਂ ਮੈਂ ਪ੍ਰੋਬਲਮ ਸਮਝਾਇਆ ਮੈਂ ਕਿਹਾ
ਹਾਂਜੀ। ਅੱਛਾ।
ਜਾਂ ਉਹਨਾਂ ਆ ਕੇ ਪਤਾ ਹੈ
ਹਾਂਜੀ।
ਤਿੰਨ ਬਾਬਾ।
ਅੱਛਾ ਜੀ।
ਇਹ ਮੈਂ
ਅੱਛਾ ਜੀ। ਅੱਛਾ।
ਚੱਕ ਲਿਆ ਬਾਕੀ ਮੈਂ
ਅੱਛਾ ਜੀ।
ਕਿਸ ਤਰ੍ਹਾਂ ਦੀ ਨਾਮ ਜਿਹੜੇ ਕਿੰਨੇ ਦਾ ਪਰ ਸਾਰੇ ਦਾ
ਅੱਛਾ ਜੀ। ਅੱਛਾ ਜੀ।
ਉਹ ਕਾ ਯਾਦ ਨਹੀਂ ਉਹਨਾਂ ਦੇ ਨਾਮ ਨੂੰ ਟ੍ਰੇਨ ਦਾ ਨਾਮ ਆਪਣਾ ਕਿਉਂਕਿ ਆਪਣੇ ਵਿੱਚ ਚੱਲ ਗਿਆ ਉਹ
ਹਾਂਜੀ। ਹੂੰ। ਠੀਕ ਹੈ।
ਬਹੁਤ ਬਹੁਤ ਵਧੀਆ, ਬਹੁਤ ਵਧੀਆ।
ਇਹ ਜਿਹੜੀ ਹੁਣ ਤੁਸੀਂ ਮਸ਼ੀਨ ਅੰਦਰ ਲਾਈ ਹੋਈ ਆ, ਇਹਦਾ ਫਿਰ ਜੇ ਕੋਈ ਇਹਨੂੰ ਕੁਛ ਹੋ ਜਾਵੇ, ਤੁਸੀਂ ਆਪੇ ਠੀਕ ਕਰ ਲੈਂਦੇ ਹੋਣੇ। ਅੱਛਾ ਜੀ, ਠੀਕ ਹੈ। ਮਤਲਬ ਹੁਣ ਕਿਸ ਤਰ੍ਹਾਂ ਦਾ ਲੱਗ ਰਿਹਾ ਜੀ, ਜਿੱਦਾਂ ਮਤਲਬ ਵੀ ਘਰੇ ਆਪਾਂ ਬੱਚਿਆਂ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਸਨ ਤੇ ਮਤਲਬ ਕਿੱਦਾਂ ਦਾ ਮਹਿਸੂਸ ਹੁੰਦਾ? ਵਧੀਆ ਫੌਜ ਦੀ ਲਾਈਫ ਜਿਹੜੀ ਆ, ਮਿਹਨਤ ਕੀਤੀ, ਉਹ ਰੰਗ ਲੈ ਕੇ ਆਈ ਆ।
ਹਾਂਜੀ, ਕੋਈ ਦੇਖੋ ਬੱਚੇ ਸਾਰੇ ਆ ਕੇ
ਅੱਜ ਜਿਸ ਤਰ੍ਹਾਂ ਮਤਲਬ ਕਾਲੀਧਾਰ ਦੀ ਟੀਮ ਆਈ ਆ ਆਪਾਂ ਨੂੰ ਬੜੇ ਬੜੇ ਦਿਨਾਂ ਬਾਅਦ, ਜਦੋਂ ਕਿਉਂਕਿ ਬਟਾਲੀਅਨ ਦੇ ਵਿੱਚੋਂ ਕੋਈ ਵੀ ਆਵੇ ਨਾ, ਤੇ ਸਮਝ ਲਓ ਜਿਵੇਂ ਆਪਣਾ ਪੁਰਾਣੇ ਕਹਿੰਦੇ ਹੁੰਦੇ ਸੀ ਨਾ ਵੀ ਜੇ ਕਾਂ ਦੇ ਹੱਥ ਵੀ ਸੁਨੇਹਾ ਆਵੇ ਤੇ ਉਹ ਵੀ ਬੜਾ ਵਧੀਆ ਲੱਗਦਾ। ਤੇ ਬਟਾਲੀਅਨ ਦੇ ਜਦੋਂ ਆ ਕੇ ਬੰਦੇ ਮਿਲਦੇ ਆ, ਕਿਸ ਤਰ੍ਹਾਂ ਦਾ ਮਹਿਸੂਸ
ਬਹੁਤ ਬਹੁਤ ਵਧੀਆ ਲੱਗਦਾ।
ਖੂਨ ਵੱਧ ਜਾਂਦਾ।
ਉਹ ਜੇ ਤੁਸੀਂ ਆਏ ਤਾਂ ਪੁਰਾਣੇ ਕਹਿੰਦਾ ਯਾਦ ਆ ਗਈ।
ਹਾਂਜੀ ਹਾਂਜੀ।
ਤੇ ਮੈਂ ਤੇ ਬਹੁਤ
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 ਸਰ, ਜਨਰਲ ਬਿਕਰਮ ਸਾਹਿਬ ਦਾ ਕੋਈ ਤੁਹਾਡੇ ਨਾਲ ਉਸ ਟਾਈਮ ਦੀਆਂ ਗੱਲਾਂ ਬਾਤਾਂ ਹੈ ਕੁਛ?
ਕੋਈ ਪੁਰਾਣਾ ਕਿੱਸਾ ਜਿਹੜਾ ਯਾਦ ਹੋਵੇ ਤੁਹਾਨੂੰ?
ਕਿੱਸਾ ਜੋ ਚੀਫ ਵੀ ਰਹੇ ਆਪਣੀ ਪਲਟਨ ਦੇ ਸੀਗੇ ਜੀ ਬਿਕਰਮ ਸਾਹਿਬ, ਉਹਦੇ ਨਾਲ ਕੋਈ ਤੁਹਾਡਾ?
ਉਹ ਵੀ ਪਲਟਨ ਨੂੰ ਬਹੁਤ ਪਿਆਰ ਕਰਦੇ, ਜਦੋਂ ਆਏ ਸੀ ਨਾ ਕਹਿੰਦੇ ਵੀ ਕਾਲੀਧਾਰ ਵਰਗਾ ਹੋ।
ਹਾਂ, ਬਈ ਲੜਦਾ ਆਈ ਮੈਂ ਕੀ ਯਾਰ ਇਹਦਾ ਬਹੁਤ ਬਹੁਤ ਹੀ ਤਾਂ ਮੈਂ ਤੋਂ ਬਿਨਾਂ ਉਹ ਜਾਂਦਾ ਨਹੀਂ।
ਹਾਂਜੀ।
ਅੱਛਾ ਜੀ।
ਜਿੱਦਾਂ ਜਾਣਾ ਨਹੀਂ ਤੇ ਉਹ ਵੀ ਉਹਨਾਂ ਦਾ ਬਹੁਤ ਪਿਆਰ ਸੀ। ਉਹ ਕਹਿੰਦੇ ਸਾਡੀ ਖਾਣਾ ਖਾਣਾ ਨਾ ਉਹ ਸਾਡੀ ਤੇ
ਅੱਛਾ ਜੀ।
ਉਹ ਚਾਹਨਾ ਮੈਂ ਕਿਹਾ ਆ ਗਿਆ, ਚੱਲ ਆ ਗਿਆ। ਕਹਿੰਦਾ ਤੇਰੀ ਬਚਾ। ਕਹਿੰਦਾ ਮੇਰੀ ਪੰਡ ਬਣਾ ਦੇਣਾ। ਮੈਂ ਬੈਠ ਖਾ ਕਹਿੰਦਾ ਨਾਨਕ ਕਹਿੰਦਾ ਪਰ ਮਾਂ ਮੈਂ ਸੁਣਾ ਕਹਿੰਦਾ
ਹਾਂਜੀ, ਬਹੁਤ ਬਹੁਤ ਹੈਲਪਫੁਲ ਸੀ। ਬਹੁਤ ਵਧੀਆ ਲੱਗਾ ਸਰ ਤੁਹਾਡੇ ਨਾਲ ਗੱਲਬਾਤ ਕਰਕੇ। ਬਹੁਤ ਮਤਲਬ ਨਾ ਦਾ ਬੜਾ ਜੋਸ਼ ਵੀ ਆ ਰਿਹਾ ਵੀ, ਇੱਕ ਬੜਾ ਮੋਟੀਵੇਸ਼ਨ ਇਫੈਕਟ ਹੋਇਆ ਨਾ। ਤੇ ਆਪਾਂ ਹੁਣ ਮਿਲਦੇ ਗਿਲਦੇ ਰਿਹਾ ਕਰਾਂਗੇ ਸਰ।
ਆ ਗਿਆ ਕੋਈ
ਜਿਹੜੇ ਕੋਈ ਹੋਰ ਵੀ ਆ, ਇੱਕ ਵਾਰੀ ਨੰਬਰ ਦੇ ਕੇ ਜਾਵਾਂਗੇ ਤੇ ਤੁਸੀਂ ਬੇਸ਼ੱਕ ਆਪਣਾ ਨੰਬਰ ਵੀ ਉਹਨਾਂ ਦਾ ਹੀ ਲੈ ਕੇ ਜਾਵਾਂਗੇ, ਹੋਰ ਵੀ ਤੁਹਾਡੇ ਨਾਲ ਗੱਲਾਂ ਬਾਤਾਂ ਕਰਨਗੇ ਤੇ ਗਰੁੱਪ ਦੇ ਵਿੱਚ ਅਸੀਂ ਕਹਾਂਗੇ ਸਾਹਿਬ ਨਾਲ ਗੱਲਬਾਤ ਅੱਜ ਕੀਤੀ ਹੈ ਤੇ ਫਿਰ ਉਹ ਤੁਹਾਡੇ ਨਾਲ ਗੱਲਾਂ ਬਾਤਾਂ ਕਰਨਗੇ, ਕਿਉਂਕਿ ਜਿਹੜੇ ਤੁਹਾਡੇ ਨਾਲ ਜਾਣਦੇ ਆ ਉਹਨਾਂ ਨੂੰ ਉਹ ਤਾਂ ਜ਼ਰੂਰ ਕਰਨਗੇ ਤੇ ਨਵੇਂ ਮੁੰਡਿਆਂ ਨੂੰ ਵੀ ਪਤਾ ਲੱਗੇਗਾ ਉਹਨਾਂ ਨੂੰ।
ਆ ਜਾ।
ਤੇ ਬਹੁਤ ਵਧੀਆ ਲੱਗਾ ਸਰ, ਬਹੁਤ ਬਹੁਤ ਧੰਨਵਾਦ ਸਰ। ਸਤਿ ਸ਼੍ਰੀ ਅਕਾਲ।
ਚਲੋ।
ਨਹੀਂ, ਕੋਈ ਨਹੀਂ,
ਪ੍ਰਸ਼ਾਦ ਨਾਲੋਂ ਜ਼ਿਆਦਾ ਹੋ ਗਿਆ ਜੀ ਅੱਜ ਤਾਂ ਸਾਨੂੰ।
ਅੱਜ ਤਾਂ ਬੜੀ ਐਨਰਜੀ ਵੱਡੀ ਹੋ ਗਈ।
ਜੋ ਚੀਜ਼ ਅਸੀਂ ਲੱਭਦੇ ਮਰ ਗਏ, ਲੱਭੀ ਨਹੀਂ। ਅੱਜ ਦੇ ਜ਼ਮਾਨੇ 'ਚ ਉਹ ਜਿਹੜੇ ਬੱਚੇ ਅੱਜ ਕਹਿੰਦੇ ਪੜ੍ਹੋ ਲੇਕਿਨ ਸਾਨੂੰ ਪੁਰਾਣੇ ਮਿਲ ਗਏ ਸਾਡੀ ਪਲਟਨ ਦੇ ਕੋਈ ਉੱਪਰ। ਇਹ ਕਿਤੇ ਸੋਚੇ ਨਹੀਂ ਸਾਡੀ ਪਲਟਨ ਦਾ ਕੋਈ ਅਫਸਰ ਬਣੇ, ਸਾਨੂੰ ਪਤਾ ਹੀ ਹੋਣ ਲੱਗਿਆ ਜੀ।
ਪਤਾ ਹੀ ਨਹੀਂ ਸੀਗਾ।
ਪਤਾ ਹੀ ਨਹੀਂ।
ਬਾਕੀ ਤਿੰਨ ਜਣੇ ਹੁੰਦੇ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਇੱਕ ਕਿਸੇ ਦਾ ਮੈਂ ਬਾਕੀ ਬਾਤ ਨਾ ਤਾਂ ਹੰਦੀ ਸੀ ਆ।
ਸਹੀ।
ਅੱਛਾ ਜੀ।
ਠੀਕ ਹੈ।
ਉਹ ਤੋਂ ਬਾਅਦ
ਨੌ ਸਿਪਾਹੀ ਹੋਏ। ਹਾਂਜੀ ਹਾਂਜੀ, ਠੀਕ ਹੈ।
ਹਾਂਜੀ।
ਜੋ 10 ਸਿਪਾਹੀ ਗਏ। 10, ਆਪ 10 ਸਿਪਾਹੀ ਗਏ ਸੀ।
ਮਤਲਬ ਆਪਣੇ ਕਾਲੀਧਾਰ ਬਟਾਲੀਅਨ ਦੇ ਤੁਸੀਂ ਇਕੱਲੇ ਸੀ?
ਹਾਂਜੀ, ਬਸ।
ਕੋਈ ਬੰਦਾ ਪ੍ਰੋਬਲਮ ਨਹੀਂ।
ਹਾਂਜੀ, ਯਾਰ ਇਹਦੇ ਸੀਗੀ।
ਤੁਸੀਂ ਖਾਣਾ ਠੀਕ ਹੈ।
ਬਹੁਤ ਵਧੀਆ, ਬਹੁਤ ਵਧੀਆ ਹੋ ਗਿਆ ਗੱਲਬਾਤ ਕਰਕੇ, ਯਾਦਾਂ ਤਾਜ਼ੀਆਂ ਹੋ ਗਈਆਂ।